ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਸੰਯੁਕਤ ਕਿਸਾਨ ਮੋਰਚਾ ਕੇਂਦਰੀ ਟ੍ਰੇਡ ਯੂਨੀਅਨਾਂ ਵੱਲੋਂ ਆਪਣੀ ਮੰਗਾਂ ਨੂੰ ਲੈ ਕੇ ਭਾਰਤ ਬੰਦ ਸੱਦੇ ਦੇ ਮੱਦੇਨਜ਼ਰ ਅੱਜ ਗੜ੍ਹਸ਼ੰਕਰ ਸ਼ਹਿਰ ਦੇ ਵਿੱਚ ਮੁਕੰਮਲ ਅਸਰ ਦੇਖਣ ਨੂੰ ਮਿਲਿਆ। ਗੜ੍ਹਸ਼ੰਕਰ ਦੇ ਬੰਗਾ ਚੌਂਕ ਵਿਖੇ ਵੱਖ-ਵੱਖ ਜਥੇਬੰਦੀਆਂ ਵੱਲੋਂ ਆਵਾਜਾਈ ਨੂੰ ਪੂਰੀ ਤਰ੍ਹਾਂ ਦੇ ਨਾਲ ਬੰਦ ਕਰਕੇ ਚੱਕਾ ਜਾਮ ਕੀਤਾ ਗਿਆ। ਇਸ ਮੌਕੇ ਉੱਤੇ ਜਥੇਬੰਦੀਆਂ ਦੇ ਆਗੂਆਂ ਨੇ ਕੇਂਦਰ ਸਰਕਾਰ ਦੇ ਖਿਲਾਫ ਰੋਸ ਜ਼ਾਹਿਰ ਕਰਦੇ ਹੋਏ ਕਿਹਾ ਕਿ ਦਿੱਲੀ ਮੋਰਚੇ ਦੇ ਦੌਰਾਨ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਦੀਆਂ ਮੰਨੀਆਂ ਮੰਗਾਂ ਨੂੰ ਅਜੇ ਤੱਕ ਲਾਗੂ ਨਹੀਂ ਕੀਤਾ ਗਿਆ ਹੈ। ਇਸ ਤੋਂ ਇਲਾਵਾ ਕੇਂਦਰ ਸਰਕਾਰ ਵੱਲੋਂ ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ, ਕੱਚੇ ਮੁਲਾਜ਼ਮਾਂ, ਡਰਾਈਵਰਾਂ ਤੇ ਵਿਦਿਆਰਥੀਆਂ ਦੇ ਹਿੱਤਾਂ ਨੂੰ ਲਗਾਤਾਰ ਦਰਕਿਨਾਰਾ ਕਰਕੇ ਕਾਰਪੋਰੇਟ ਘਰਾਣਿਆਂ ਨੂੰ ਲਾਭ ਪਹੁੰਚਾਉਣ ਦੇ ਫੈਸਲੇ ਲਗਾਤਾਰ ਲਏ ਜਾ ਰਹੇ ਹਨ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਹਰਿਆਣਾ ਦੀ ਸਰਹੱਦ ਉੱਤੇ ਬੈਠੇ ਕਿਸਾਨਾਂ ਤੇ ਤਸ਼ੱਦਦ ਢਾਏ ਜਾ ਰਹੇ ਹਨ ਅਤੇ ਕਿਸਾਨਾਂ ਦੇ ਉੱਪਰ ਗੋਲੀਆਂ ਚਲਾਈਆਂ ਜਾ ਰਹੀਆਂ ਹਨ। ਉਹਨਾਂ ਨੇ ਕੇਂਦਰ ਸਰਕਾਰ ਨੂੰ ਚੇਤਾਵਨੀ ਦਿੱਤੀ ਕਿ ਜਦੋਂ ਤੱਕ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅੰਦੋਲਨ ਜਾਰੀ ਰਹੇਗਾ। ਗੜ੍ਹਸ਼ੰਕਰ ਤੋਂ Punjab Tv Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ ਸੰਯੁਕਤ ਕਿਸਾਨ ਮੋਰਚੇ ਨੇ ਜਿਹੜੀਆਂ ਤਿੰਨ ਸੌ ਅੱਸੀ ਦਿਨ ਘੋਲ ਲੜਿਆ ਬਾਰਡਰਾਂ ਤੇ, ਸ਼ੰਭੂ ਬਾਰਡਰ, ਖਨੌਰੀ, ਜਿਹੜੇ ਹੋਰ ਬਾਰਡਰ ਨੇ ਉਹਨਾਂ ਤੇ ਜਿਹੜੇ ਘੋਲ ਲੜੇ ਨੇ, ਜਿਹੜੇ ਤਿੰਨ ਸੌ ਅੱਸੀ ਦਿਨ ਸਾਢੇ ਸੱਤ ਸੌ ਦੇ ਕਰੀਬ ਸਾਡੇ ਸ਼ਹੀਦ ਹੋਏ ਨੇ ਕਿਸਾਨ, ਉਹਨਾਂ ਨੂੰ ਬਹੁਤਿਆਂ ਨੂੰ ਹਜੇ ਮੁਆਵਜ਼ਾ ਨਹੀਂ ਮਿਲਿਆ। ਪੁਰਾਣੇ ਕੇਸ ਚੱਲਦੇ ਆ, ਲਖੀਮਪੁਰ ਖੀਰੀ ਦੇ ਕਾਤਲ ਬਾਹਰ ਤੁਰੇ ਫਿਰਦੇ ਆ, ਉਹਨਾਂ ਨੂੰ ਗ੍ਰਿਫਤਾਰ ਕਰਾ ਕੇ ਸਜ਼ਾਵਾਂ ਦਿਵਾਉਣ ਲਈ, ਜਿਹੜੇ ਸ਼ਹੀਦ ਹੋਏ ਆ ਉਹਨਾਂ ਨੂੰ ਮੁਆਵਜ਼ਾ ਦਿਵਾਉਣ ਲਈ ਤੇ ਮਿਨੀਮਮ ਸਪੋਰਟਸ ਪ੍ਰਾਈਸ ਜੋ ਬੀਜਦੇ ਆ ਉਹ ਵੱਢ ਕੇ ਇਹ ਜ਼ਮੀਨ ਵਿਕ ਜਾਣੀ ਆ, ਲਾਗਤ ਵੱਧ ਜਾਣੀ ਆ ਤੇ ਆਮਦਨ ਘਟ ਜਾਣੀ ਆ। ਇਹ ਅਡਾਨੀ ਅੰਬਾਨੀ ਚਾਹੁੰਦਾ। ਅੱਜ ਅਡਾਨੀ ਅੰਬਾਨੀ ਤੇ ਸੌ ਬੰਦਾ ਜਿਨ੍ਹਾਂ ਕੋਲ ਤਿਹੱਤਰ ਪਰਸੈਂਟ ਸਾਰੀ ਦੌਲਤ ਆ, ਸਤਾਈ ਬੰਦਿਆਂ ਕੋਲ ਜਿਹੜੇ ਇੱਕ ਸੌ ਚਾਲੀ ਕਰੋੜ ਨੇ ਉਹਨਾਂ ਕੋਲ ਕੇਵਲ ਸਤਾਈ ਰੁਪਏ ਆ। ਇਹਨਾਂ ਦੇ ਅਠਾਰਾਂ ਲੱਖ ਕਰੋੜ ਰੁਪਈਆ ਕਰਜ਼ੇ ਤੇ ਲਕੀਰ ਮਾਰਤੀ। ਕਿਸਾਨਾਂ ਦਾ ਸਿਰਫ ਅਠਾਰਾਂ ਲੱਖ ਕਰੋੜ ਰੁਪਈਆ ਜਿਹੜਾ ਐ ਲਕੀਰ ਮਾਰ ਕੇ ਉਹਨਾਂ ਦਾ ਕਰਜ਼ਾ ਵੀ ਖਤਮ ਹੁੰਦਾ ਤੇ ਨਾਲ ਉਹਨਾਂ ਨੂੰ ਮਿਨੀਮਮ ਸਪੋਰਟਸ ਪ੍ਰਾਈਸ ਮਿਲੂਗੀ। ਜੇ ਕਿਸਾਨਾਂ ਨੂੰ ਠੀਕ ਭਾਅ ਮਿਲਣਗੇ ਤੇ ਬਾਜ਼ਾਰਾਂ 'ਚ ਰੌਣਕਾਂ ਹੋਊਗੀਆਂ। ਜੇ ਅਸੀਂ ਤਾਂ ਰਾਮ ਗਊ ਵਾਂਗ ਲੋਕ ਐ ਲੰਘ ਜਾਊਗੇ ਬਾਜ਼ਾਰਾਂ 'ਚ, ਜਦ ਪੈਸਾ ਜੇਬ 'ਚ ਨਹੀਂ ਹੋਣਾ।
ਅੱਜ ਜੋ modi ਸਰਕਾਰ ਦੀਆਂ ਗਲਤ ਨੀਤੀਆਂ ਆ, ਉਹਦੇ ਸੰਬੰਧ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਕਾਲ ਆਈ ਸੀ, ਤੋ ਜਿਹੜੀਆਂ ਸਾਰੀਆਂ ਜਥੇਬੰਦੀਆਂ ਰਲ ਕੇ ਉਹਦੇ ਵਿੱਚ ਸਾਡੀ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਵੀ ਵਿੱਚ ਹੀ ਆ, ਕਿ ਅਸੀਂ ਸਾਰੇ ਉਸ ਚੀਜ਼ ਨੂੰ ਲਾਗੂ ਕਰਨ ਲਈ ਬੈਠੇ ਆ ਕਿ ਸਰਕਾਰ ਦੀਆਂ ਜਿਹੜੀਆਂ ਗਲਤ ਨੀਤੀਆਂ, ਜਿਵੇਂ ਲੋਕਾਂ ਨੂੰ ਕੁਚਲਿਆ ਜਾ ਰਿਹਾ, ਮਾਰਿਆ ਜਾ ਰਿਹਾ ਸੀ, ਉਹਦੇ ਜ਼ਬਰ ਦੇ ਵਿਰੋਧ ਦੇ ਵਿੱਚ ਇੱਥੇ ਅੱਜ ਬੈਠੇ ਆ ਜੀ। ਤੋ ਅਸੀਂ ਜਿਹਦਾ ਕਿ ਸਰਕਾਰ ਆਪਣਾ ਵਾਅਦਾ ਕਰਕੇ ਮੁੱਕਰੀ ਆ, ਕਿਸਾਨਾਂ ਨੂੰ ਦੁਬਾਰਾ ਦਿੱਲੀ ਜਾਣਾ ਪੈ ਰਿਹਾ।
ਤੁਹਾਡੇ ਸਾਹਮਣੇ ਹੈ ਕਿ ਸ਼ੰਭੂ ਬੈਰੀਅਰ ਤੇ ਕੀ ਹੋ ਰਿਹਾ, ਡਰੋਨ ਦੇ ਨਾਲ ਬੰਬ ਸਿੱਟੇ ਜਾ ਰਹੇ ਆ। ਇਧਰਲੇ ਪਾਸੇ ਸਾਨੂੰ ਪਾਕਿਸਤਾਨ ਦੀ ਹੱਦ ਲੱਗ ਗਈ, ਉਧਰਲੇ ਪਾਸੇ ਹਰਿਆਣੇ ਨੇ ਆਪਣੀ ਬਾੜਬੰਦੀ ਕਰ ਦਿੱਤੀ ਆ। ਅਸੀਂ ਨਾ ਉਧਰ ਜੋਗੇ ਨਾ ਉਧਰ ਜੋਗੇ। ਕੀ ਸਾਨੂੰ ਇਹ ਇੱਕ ਭਾਰਤ ਦਾ ਹਿੱਸਾ ਨਹੀਂ ਸਮਝਦੇ? ਪੰਜਾਬ ਨੂੰ, ਪੰਜਾਬ ਭਾਰਤ ਤੋਂ ਬਾਹਰ ਹੈ ਕਿਤੇ? ਅਸੀਂ ਆਪਣੇ ਹੱਕ ਮੰਗਣ ਲਈ ਦਿੱਲੀ ਸੰਸਦ ਵੱਲ ਜਾ ਰਹੇ ਸੀ ਕਿ ਉਹਨੇ ਐਡੇ ਐਡੇ ਬੈਰੀਕੇਡ ਲਾਏ ਮੋਹਰੇ, ਪਰ ਅਸੀਂ ਇਸ ਚੀਜ਼ ਦੀ ਨਿਖੇਧੀ ਕਰਦੇ ਹਾਂ। ਜਦ
ਸੋਲਾਂ ਫਰਵਰੀ ਦਾ ਭਾਰਤ ਬੰਦ, ਜਿਹੜਾ ਦੇਸ਼ ਦੀਆਂ ਕੇਂਦਰੀ ਟ੍ਰੇਡ ਯੂਨੀਅਨਾਂ, ਮੁਲਾਜ਼ਮਾਂ ਦੀਆਂ ਫੈਡਰੇਸ਼ਨਾਂ, ਸੰਯੁਕਤ ਮੋਰਚੇ ਨੇ ਸਾਂਝਾ ਸੱਦਾ ਦਿੱਤਾ ਭਾਰਤ ਬੰਦ ਦਾ, ਜਿਹਦੇ ਵਿੱਚ ਮਜ਼ਦੂਰ ਅੱਜ ਮੁਲਾਜ਼ਮ, ਕਿਸਾਨ, ਮਨਰੇਗਾ, ਭੱਠਾ ਮਜ਼ਦੂਰ ਜਿਨ੍ਹਾਂ ਨੇ ਇਕੱਠੇ ਹੋ ਕੇ ਅੱਜ ਗੜ੍ਹਸ਼ੰਕਰ ਦੀ ਧਰਤੀ ਤੇ ਜਾਮ ਲਾਇਆ। ਸੋਲਾਂ ਫਰਵਰੀ ਦਾ ਦੇਸ਼ ਦਾ ਬੰਦ ਆ, ਉਹਦੀ ਆਵਾਜ਼ 'ਚ ਆਵਾਜ਼ ਮਿਲਾਈ ਆ। ਇਹ ਮੰਗਾਂ ਕੀ ਆ? ਮੰਗਾਂ ਪਹਿਲੀ ਗੱਲ ਤਾਂ ਇਹ ਆ, ਜਿਹੜਾ ਦੇਸ਼ ਦਾ ਹਾਕਮ ਆ modi ਸਰਕਾਰ, ਜਿਹੜਾ ਧਰਮ ਦੇ ਨਾਂ ਤੇ ਲੋਕਾਂ 'ਚ ਵੰਡੀਆਂ ਪਾਉਂਦਾ, ਜਿਹੜੇ ਅਸਲੀ ਮੁੱਦੇ ਆ ਉਹਨਾਂ ਨੂੰ ਦਰਕਿਨਾਰ ਕਰ ਰਿਹਾ। ਅਸਲੀ ਮੁੱਦੇ ਕੀ ਆ? ਅੱਜ ਦੇਸ਼ ਦਾ ਪਬਲਿਕ ਸੈਕਟਰ ਜਿਹੜਾ ਆ ਉਹਨੂੰ ਠੇਕੇ ਤੇ ਦੇ ਦਿੱਤਾ, ਉਹਨੂੰ ਨਿੱਜੀ, ਉਹਦਾ ਨਿੱਜੀਕਰਨ ਕਰ ਦਿੱਤਾ, ਕੌਡੀਆਂ ਦੇ ਭਾਅ ਵੱਡੇ ਪੂੰਜੀਪਤੀਆਂ ਕੋਲ ਵੇਚ ਦਿੱਤਾ।